ਪੰਜਾਬ ਅੰਦਰ ਹੜ੍ਹਾਂ ਦੀ ਜਿਹੜੀ ਸਥਿਤੀ ਹੈ, ਬੜੀ ਭਿਆਨਕ ਰੂਪ ਉਹਨੇ ਵਿਖਾਇਆ ਪੰਜਾਬੀਆਂ ਨੂੰ, ਤੇ ਨਾਲ ਜਿਹੜੀ ਹੈ ਇੰਨੀ ਦਿਨੀਂ ਹੜ੍ਹਾਂ ਉੱਤੇ ਜਿੱਥੇ ਸਿਆਸਤ ਹੈ, ਉੱਥੇ ਨਾਲ ਹੀ ਸਿੱਖ ਸਿਆਸਤ, ਪੰਥਕ ਸਿਆਸਤ ਉਹ ਵੀ ਕਈ ਰੂਪ ਵਟਾ ਰਹੀ ਹੈ। ਸੁਖਬੀਰ ਸਿੰਘ ਬਾਦਲ ਇੰਨੇ ਦਿਨੀਂ ਹੜ੍ਹ ਪੀੜਤਾਂ ਦੀ ਮਦਦ ਲਈ, ਲੋਕ ਭਲਾਈ ਲਈ ਵੱਡੇ ਪੱਧਰ ਉੱਤੇ ਅੱਗੇ ਆ ਰਿਹਾ ਹੈ ਤੇ ਸੌ ਟਨ ਜਿਹੜਾ ਚਾਰਾ ਉਹ ਲੰਘੇ ਕੱਲ੍ਹ ਉਹਨਾਂ ਨੇ ਭਿਜਵਾਇਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸੱਜਰੇ ਸ਼ਰੀਕ ਹੈ, ਭਾਵੇਂ ਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਨਾਂ ਦੇ ਰਿਹਾ ਹੈ, ਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਉਸ ਧੜੇ ਨੂੰ ਵੱਖਰਾ ਚੁੱਲ੍ਹਾ ਵੀ ਨਾਂ ਦਿੱਤਾ ਜਾ ਰਿਹਾ ਹੈ। ਖੈਰ, ਵੱਖਰੇ ਚੁੱਲ੍ਹੇ ਦੇ ਜਿਹੜੇ ਆਗੂ ਕਹਿ ਸਕਦੇ ਹਾਂ ਕਿ ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪਿਛਲੇ ਕਈ ਦਿਨਾਂ ਤੋਂ ਉਹ ਗਾਇਬ ਨੇ। ਕਿੱਥੇ ਹੈ? ਬੜੀ ਵੱਡੇ ਪੱਧਰ ਉੱਤੇ ਚਰਚਾ ਹੈ ਕਿ ਪਾਰਟੀ ਦੇ ਅੰਦਰ, ਇਸ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੋਈ ਗੁੱਟਬੰਦੀ ਹੈ, ਕੋਈ ਧੜੇਬੰਦੀ ਹੈ। ਪਾਰਟੀ ਦੇ ਆਗੂ ਚੁੱਪ ਨੇ, ਉਹ ਕੁਝ ਵੀ ਦੱਸਣ ਤੋਂ ਖੈਰ ਮੁਨਕਰ ਨੇ। ਮਾਮਲਾ ਇਹ ਕਦਰ ਵੱਧ ਰਿਹਾ ਹੈ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਤੇ ਜੇਕਰ ਪੰਜਾਬ ਦੇ ਪੰਥਕ ਲਿਹਾਜ਼ ਦੀ ਗੱਲ ਕਰ ਲਈਏ, ਸ੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਉਹ ਹੁਣ ਸ਼ਰਧਾਲੂਆਂ ਲਈ ਖੋਲ੍ਹਿਆ ਗਿਆ। ਵਾਘਿਓਂ ਪਾਰ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਭਾਰਤ ਦੇ ਪਾਸਿਓਂ ਜਿਹੜੇ ਸ਼ਰਧਾਲੂ ਨੇ ਉਹ ਕਦੋਂ ਸ੍ਰੀ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕਣਗੇ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਸਿੱਖ ਚਿੰਤਕ ਤੇ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਵਾ ਜੀ। ਸੋ ਸਰੋਵਾ ਜੀ, ਤੁਹਾਡਾ ਸਵਾਗਤ ਹੈ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਰੋਵਾ ਸਾਹਿਬ, ਆਪਾਂ ਜ਼ਿਕਰ ਕਰ ਹੀ ਰਹੇ ਹਾਂ ਕਿ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸਿੰਘ ਸਾਹਿਬ, ਉਹ ਪਿਛਲੇ ਕਈ ਦਿਨਾਂ ਤੋਂ ਗਾਇਬ ਨੇ ਤੇ ਜਿਹੜੀ ਇਨਪੁਟ ਸਾਹਮਣੇ ਆ ਰਹੀ ਹੈ ਕਿ ਉਹ ਵਿਦੇਸ਼ ਨੇ ਜਾਂ ਪੰਜਾਬੋਂ ਬਾਹਰ ਨੇ। ਉਹਨਾਂ ਦੀਆਂ ਜਿਹੜੀਆਂ ਸਰਗਰਮੀਆਂ ਨੇ ਉਹ ਵੀ ਚਾਰ ਪੰਜ ਦਿਨਾਂ ਤੋਂ ਕਰੀਬ ਠੱਪ ਹੀ ਨੇ, ਉਹਨਾਂ ਦਾ ਪੇਜ ਵੀ ਠੱਪ ਹੈ, ਉਹਨਾਂ ਦੀ ਸਰਗਰਮੀਆਂ ਮੋਟੇ ਤੌਰ ਤੇ ਠੱਪ ਨੇ। ਹਾਲਾਂਕਿ ਹੜ੍ਹ ਪੀੜਤਾਂ ਦੀ ਮਦਦ ਲਈ ਸਾਰੇ ਅਕਾਲੀ ਧੜੇ, ਸਾਰੇ ਰਾਜਸੀ ਆਗੂ, ਸਾਰੀਆਂ ਸਿਆਸੀ ਪਾਰਟੀਆਂ ਇਨਕਲੂਡ ਪੰਜਾਬ ਸਰਕਾਰ, ਕੇਂਦਰ ਸਰਕਾਰ ਲੱਗੇ ਹੋਏ ਨੇ ਹੜ੍ਹ ਪੀੜਤਾਂ ਦੀ ਜਿਹੜੀ ਬਾਂਹ ਫੜਨ ਲਈ। ਤੇ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਦਾ ਗਾਇਬ ਹੋਣਾ, ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਕੀ ਤੁਹਾਡੇ ਕੋਲ ਹੈ ਕਿ ਉਹ ਕੀ ਪੰਜਾਬੋਂ ਬਾਹਰ ਨੇ ਜਾਂ ਇਸ ਮੁਲਕ ਤੋਂ ਹੀ ਬਾਹਰ ਨੇ? ਜੀ ਸਰੋਆ ਸਾਹਿਬ।
ਭਿੰਡਰ ਸਾਹਿਬ, ਜਿਹੜੀਆਂ ਜਿਹੜਾ ਤੁਸੀਂ ਗੱਲ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਾਸੇ ਇੱਕ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਔਰ ਦੂਸਰੇ ਪਾਸੇ ਪੁਨਰ ਸੁਰਜੀਤ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅਗਵਾਈ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਕਰ ਰਹੇ ਨੇ।
ਹੂੰ ਹੂੰ
ਜਦੋਂ ਦਾ ਉਹਨਾਂ ਦਾ ਜਿਹੜੀ ਚੰਡੀਗੜ੍ਹ ਇੱਕ ਮੀਟਿੰਗ ਹੋਈ ਆ ਕੁਛ ਆਗੂਆਂ ਨਾਲ, ਉਸ ਦਿਨ ਤੋਂ ਬਾਅਦ ਭਾਵੇਂ ਕਿ ਉਹਨਾਂ ਦਾ ਕੋਈ ਪਹਿਲਾਂ ਹੀ ਪ੍ਰੋਗਰਾਮ ਬਣਿਆ ਹੋ ਸਕਦਾ, ਕਿਉਂਕਿ ਇੱਕਦਮ ਤਾਂ ਬੰਦਾ ਮਤਲਬ ਨਹੀਂ ਜਾਂਦਾ, ਹੋ ਸਕਦਾ ਵੀ ਉਹਨਾਂ ਦੀ ਪਹਿਲਾਂ ਮਹੀਨਾ ਪੰਦਰਾਂ ਦਿਨ ਪਹਿਲਾਂ ਦੀ ਕੋਈ ਪਲੈਨਿੰਗ ਬਣੀ ਹੋਵੇ।
ਹੂੰ
ਜਿੱਥੋਂ ਤੱਕ ਸੂਤਰਾਂ ਤੋਂ ਜਾਣਕਾਰੀ ਮਿਲੀ ਆ, ਉਹ ਇਸ ਵੇਲੇ ਦੇਸ਼ ਤੋਂ ਬਾਹਰ ਆਸਟ੍ਰੇਲੀਆ ਵਿੱਚ ਆਪਣੇ ਪੰਜ ਛੇ ਦਿਨਾਂ ਦੇ ਦੌਰੇ 'ਤੇ ਗਏ ਹੋਏ ਨੇ।
ਹੂੰ ਅੱਛਾ ਅੱਛਾ, ਆਸਟ੍ਰੇਲੀਆ ਦੇ ਵਿੱਚ।
ਹਾਂਜੀ,
ਖੈਰ, ਜਿਹੜੀ ਚੰਡੀਗੜ੍ਹ ਦੀ ਤੁਸੀਂ ਗੱਲ ਕੀਤੀ ਕਿ ਜਿਹੜੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਜਿਹੜੇ ਸਰਬਜੀਤ ਸਿੰਘ ਝਿੰਜਰ, ਉਹਨਾਂ ਨੇ ਫੋਟੋ ਵਾਇਰਲ ਕੀਤੀ ਆਪਣੇ ਫੇਸਬੁੱਕ ਪੇਜ ਉੱਤੇ ਕਿ ਉਹ ਆਰ ਐਸ ਐਸ ਦੇ ਕੁਛ ਆਗੂਆਂ ਨਾਲ ਮੀਟਿੰਗ ਕਰ ਰਹੇ ਆ। ਉਹ ਲਾਸਟ ਉਹ ਫੋਟੋ, ਉਹ ਸਰਗਰਮੀ ਆਈ ਸਾਹਮਣੇ ਆਈ ਉਹਨਾਂ ਦੀ ਰਾਤ ਦੀ।
ਉਹ ਬਸ ਲਾਸਟ ਜਿਹੜੀਆਂ ਜੋ ਵੀ ਫੇਸਬੁੱਕ ਪੇਜ 'ਤੇ ਜਾਂ ਉਹਨਾਂ ਦੇ ਜਿਹੜੇ ਜਿੰਨੇ ਵੀ ਪੇਜ ਨੇ, ਉਹਨਾਂ ਤੋਂ ਸਿਰਫ ਉਹਨਾਂ ਦੀ ਸਰਗਰਮੀ ਜਿਹੜੀ ਆ ਉਹੀ ਲਾਸਟ ਆ ਰਹੀ ਹੈ।
ਹੂੰ
ਹੋ ਸਕਦਾ ਉੱਥੇ ਚੰਡੀਗੜ੍ਹ ਤੋਂ ਹੀ ਉਹਨਾਂ ਨੇ ਕੋਈ ਫਲਾਈਟ ਫੜੀ ਹੋਵੇ ਅਤੇ ਉਸ ਦਿਨ ਹੀ ਜਾਂ ਉਹ
ਓਕੇ ਓਕੇ ਅੱਛਾ, ਕਹਿਣ ਦਾ ਭਾਵ ਕਿ ਆਪਾਂ ਪੰਜਾਬੋਂ ਬਾਹਰ ਨਹੀਂ, ਉਹ ਦੇਸ਼ ਤੋਂ ਹੀ ਬਾਹਰ ਨੇ।
ਦੇਸ਼ ਤੋਂ ਬਾਹਰ ਨੇ। ਔਰ ਕਿਉਂਕਿ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਉਹਨਾਂ ਦਾ ਜਿਹੜਾ ਮਤਲਬ ਮੁਕਾਬਲਾ ਆ, ਉਹ ਜਿੱਥੇ ਹੋਰਨਾਂ ਪਾਰਟੀਆਂ ਦੇ ਨਾਲ ਆ,
ਹੂੰ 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 ਹੂੰ
ਆਮ ਆਦਮੀ ਪਾਰਟੀ ਨਾਲ ਆ, ਬੀਜੇਪੀ ਨਾਲ ਆ, ਕਾਂਗਰਸ ਨਾਲ ਆ, ਉੱਥੇ ਜਿਹੜੇ ਧੜੇ ਵਿੱਚੋਂ ਨਿਕਲੇ ਨੇ ਸ਼੍ਰੋਮਣੀ ਅਕਾਲੀ ਦਲ ਔਰ ਉਹਨਾਂ ਨਾਲ ਜਿਨ੍ਹਾਂ ਨਾਲ ਨਹੀਂ, ਜਿਨ੍ਹਾਂ ਦਾ ਜਿਨ੍ਹਾਂ ਕੋਲੇ ਬਹੁਤ ਵੱਡਾ ਮਤਲਬ ਵੀ ਪੁਰਾਣਾ ਮਤਲਬ ਵੀ ਇਤਿਹਾਸ ਆ, ਕਈ ਵਾਰ ਉਹਨਾਂ ਨੇ ਸਰਕਾਰਾਂ ਬਣਾਈਆਂ, ਠੀਕ ਹੈ ਨਾ ਜੀ।
ਹੂੰ ਹੂੰ ਤਾਂ ਹੀ ਆਪਾਂ ਕਹੇ ਨਾ ਸੁਖਬੀਰ ਸਿੰਘ ਬਾਦਲ ਦੇ ਸਜਰੇ ਸਰੀਰ। ਹੂੰ ਰਾਜਸੀ ਪਿਛੋਕੜ ਆਪਾਂ ਕਹਿ ਸਕਦੇ।
ਹਾਂਜੀ, ਅਤੇ ਉਹਨਾਂ ਦਾ ਬਹੁਤ ਵੱਡਾ ਆਪਣਾ ਕਾਰੋਬਾਰ ਵੀ ਆ ਔਰ ਉਸ ਪਾਰਟੀ ਕੋਲੇ ਕਰੋੜਾਂ ਦੇ ਹਿਸਾਬ ਨਾਲ ਜਿਹੜਾ ਉਹ ਫੰਡ ਵੀ ਆ ਪਾਰਟੀ ਦੀ।
ਹੂੰ ਹੂੰ ਹੂੰ
ਸੋ ਉਹਨਾਂ ਦਾ ਮੁਕਾਬਲਾ ਕਰਨ ਲਈ,
ਹੂੰ
ਸੋ ਆਪਣੀਆਂ ਜਿਹੜੀਆਂ ਤਿਆਰੀਆਂ ਕਰਨ ਲਈ ਜਾਂ ਆਪਣਾ ਫੰਡ ਰੇਜ਼ਿੰਗ ਕਰਨ ਲਈ ਹੋ ਸਕਦਾ ਵੀ ਉਹ ਮੰਨ ਲਓ ਵੀ ਇਸ ਤਰ੍ਹਾਂ ਦੇ ਮੰਨ ਲਓ ਲੋਕਾਂ ਨਾਲ, ਦੇਸ਼ਾਂ ਨਾਲ ਮਤਲਬ ਸੰਬੰਧ ਕਰਦੇ ਹੋਣ, ਕਿਉਂਕਿ ਜੇ ਆਪਾਂ ਹੜ੍ਹਾਂ ਦੇ ਵਿੱਚ, ਕਿਉਂਕਿ ਕਿਸੇ ਦਾ ਕਿਸੇ ਨਾਲ ਮੁਕਾਬਲਾ ਨਹੀਂ ਕੀਤਾ ਜਾ ਸਕਦਾ, ਸਾਨੂੰ ਆਪਣੀ ਹੀ ਲੀਹ ਖਿੱਚਣੀ ਚਾਹੀਦੀ ਆ।
ਹੂੰ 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 ਬਿਲਕੁਲ। ਹੂੰ
ਕਿਉਂਕਿ ਪਿੱਛੇ ਜਿਹੇ ਇੱਕ ਕਿਸੇ ਬੰਦੇ ਨੇ ਬਹੁਤ ਵੱਡਾ ਖੂਨਦਾਨ ਕੈਂਪ ਲਾਇਆ, ਜਿਹਦੇ 'ਚ ਪੰਦਰਾਂ ਸੋਲਾਂ ਹਜ਼ਾਰ ਤੋਂ ਇਕੱਠੇ ਖੂਨ ਮਤਲਬ ਦਾਨੀ,
ਹੂੰ ਹੂੰ ਵਲੰਟੀਅਰਸ, ਹੂੰ
ਹਾਂਜੀ, ਉਹ ਦਿੱਤੇ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਛ ਜਿਹੜੇ ਸੀਗੇ, ਉਹ ਕਹਿਣ ਲੱਗੇ ਵੀ ਅਸੀਂ ਉਹਦਾ ਤੋਂ ਵੱਧ ਕਰਨਾ।
ਹੂੰ
ਇਸ ਲਈ ਉਹ ਉਹਦੇ ਲਈ ਕੀਤਾ ਗਿਆ ਅਨੰਦਪੁਰ ਸਾਹਿਬ, ਅਤੇ ਸ਼ਾਇਦ ਵੱਧ ਵੀ ਲੈ ਗਏ ਹੁਣ।
ਹੂੰ
ਪਰ ਸਾਨੂੰ ਕਿਸੇ ਦਾ ਮੁਕਾਬਲਾ, ਕਿਉਂਕਿ ਕੋਈ ਬੰਦਾ ਕੋਈ ਹੋਰ ਪੁੱਠਾ ਕੰਮ ਵੀ ਕਰ ਸਕਦਾ, ਅਤੇ ਅਸੀਂ ਉਹ ਪੁੱਠੇ ਕੰਮ ਦੇ ਵਿੱਚ ਨਹੀਂ ਜਾਣਾ ਹੁੰਦਾ,
ਹੂੰ ਖੈਰ ਦਾਨ ਦੇ ਮਾਮਲੇ ਦੇ ਵਿੱਚ ਮੁਕਾਬਲੇਬਾਜ਼ੀ ਵੀ ਵੇਖਣ ਨੂੰ ਮਿਲ ਰਹੀ ਹੈ ਉੱਦਾਂ।
ਨਹੀਂ ਹੋਣੀ ਚਾਹੀਦੀ, ਨਾ ਆਪਾਂ ਉਹਨਾਂ ਦੀ ਮੁਕਾਬਲੇਬਾਜ਼ੀ ਕਰ ਸਕਦਾ ਕੋਈ।
ਹਾਂ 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 ਖੈਰ ਸਰੋਆ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਹੈ ਕਿ ਇਹ ਅਕਾਲੀ ਨਵਾਂ ਅਕਾਲੀ ਦਲ, ਜਿਹਨੂੰ ਪੁਨਰ ਸੁਰਜੀਤ ਜਾਂ ਮੁੜ ਸੁਰਜੀਤੀ ਅਕਾਲੀ ਦਲ ਵੀ ਕਿਹਾ ਜਾਂਦਾ ਨਾ, ਉਹਦੇ ਵੱਡੇ ਆਗੂਆਂ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਦੀ ਕੋਈ ਖਟਾਸ ਵਾਲਾ ਮਾਹੌਲ ਵੀ ਸਾਹਮਣੇ ਆਇਆ।
ਅਤੇ
ਸੂਤਰਾਂ ਦੇ ਹਵਾਲੇ ਤੋਂ ਜਿਹੜੀ ਇੱਕ ਗੱਲ ਵੱਖਰੀ ਆਈ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਇੱਛਾ ਸੀ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਲੋਕ ਭਲਾਈ ਦੇ ਵਿੱਚ ਕਾਰਜਾਂ 'ਚ ਲੱਗੇ ਹੋਏ ਨੇ, ਉਹਦੇ ਮੁਕਾਬਲਤਨ ਉਹ ਸਮਰੱਥਾ ਦੇ ਵਿੱਚ ਜਿਹੜਾ ਇਹ ਦਾਨ, ਲੋਕਾਂ ਦੀ ਸਹਾਇਤਾ ਵਿੱਤੀ ਲਿਹਾਜ਼ ਉੱਤੇ ਹਰ ਪੱਧਰ ਉੱਤੇ, ਡੀਜ਼ਲ ਉੱਤੇ ਜਾਂ ਜੋ ਵੀ ਹੈ, ਉਹ ਕੀਤੀ ਜਾਵੇ। ਤੇ ਦੱਸਿਆ ਜਾ ਰਿਹਾ ਕਿ ਪਾਰਟੀ ਦੇ ਵੱਡੇ ਆਗੂਆਂ ਨੇ ਨਾ ਗਿਆਨੀ ਹਰਪ੍ਰੀਤ ਸਿੰਘ ਪ੍ਰਤੀ ਉਹਨਾਂ ਦੇ ਇਸ ਮਾਮਲੇ ਉੱਤੇ ਥੋੜ੍ਹੀ ਜਿਹੀ ਘੇਸਲ ਵੱਟੀ ਤੇ ਕੁਝ ਤਣਾਅ ਵੀ ਬਣਿਆ ਲਿਆ। ਹੁਣ ਤਾਂ ਹੀ ਤਾਂ ਵੱਡੇ ਜਿਹੜੇ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਨਵੇਂ ਦੇ, ਤਾਂ ਉਹ ਚੁੱਪ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਕਿੱਥੇ ਹੈ। ਇਹ ਚਰਚਾ ਵੀ ਹੈ, ਖਾਸ ਕਰਕੇ ਆਪਣੇ ਇਸ ਪ੍ਰੋਗਰਾਮ ਤੋਂ ਬਾਅਦ ਇਹ ਚਰਚਾ ਵਾਕਈ ਪਹਿਲੀ ਵਾਰ ਸਾਹਮਣੇ ਆਏਗੀ ਕਿ ਗਿਆਨੀ ਹਰਪ੍ਰੀਤ ਸਿੰਘ ਹੈ ਕਿੱਥੇ ਹੈ, ਕਿਉਂ ਗਾਇਬ ਨੇ ਉਹ, ਜਦੋਂ ਕਿ ਲੋਕ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਹੈ ਤੇ ਵੱਡੇ ਪੱਧਰ ਉੱਤੇ ਇਸ ਪਾਸੇ ਲੱਗੇ ਹੋਏ ਹੈ। ਤਾਂ ਉਸ ਵੇਲੇ ਇੱਕੋ ਦਲ ਜਿਹਨੇ ਕਿਹਾ ਹੋਵੇ ਕਿ ਅਸੀਂ ਪੰਜਾਬ ਲਈ, ਪੰਥ ਲਈ ਆਏ ਹਾਂ ਤੇ ਆਪਣੇ ਆਪ ਨੂੰ ਦਾਅਵਾ ਕੀਤਾ ਹੋਵੇ ਕਿ ਸਾਥੋਂ ਉੱਤੇ ਹੋਰ ਕੋਈ ਨਹੀਂ ਪੰਥ ਦੇ ਕਾਜ ਦੇ ਵਿੱਚ, ਪੰਜਾਬੀਆਂ ਦੇ ਕਾਜ ਦੇ ਵਿੱਚ ਤੇ ਜਾਂ ਪੰਜਾਬ ਦੇ ਰਾਜਸੀ ਦੇ ਵਿੱਚ, ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਆਪ ਨੂੰ ਖੇਤਰੀ ਵਜੂਦ ਦਾ ਵੀ ਦਾਅਵਾ ਕੀਤਾ। ਪਰ ਅਜਿਹੇ ਮਾਹੌਲ ਦੇ ਵਿੱਚ ਚਾਰ ਪੰਜ ਦਿਨਾਂ ਤੋਂ ਦਲ ਦੇ ਵੱਡੇ ਆਗੂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਰਗਰਮੀਆਂ ਬਿਲਕੁਲ ਠੱਪ ਹੋਣੀਆਂ, ਤੇ ਕਿਉਂਕਿ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਹੈ, ਉਹਦੇ ਇੱਕ ਵੱਡੇ ਵਫਦ ਨੇ ਇਹ ਇੱਕ ਮਾਮਲੇ ਦੇ ਵਿੱਚ ਗਵਰਨਰ ਪੰਜਾਬ ਨੂੰ ਮੰਗ ਪੱਤਰ ਵੀ ਦਿੱਤਾ, ਜਿਹੜੇ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਹੇਠ ਹੀ ਸੀ। ਇਹ ਘਟਨਾ ਜਿਹੜੀ ਹੈ ਚੰਡੀਗੜ੍ਹ ਹੋਟਲ ਦੇ ਵਿੱਚ ਜਿਹੜੀ ਫੋਟੋ ਵਾਇਰਲ ਹੁੰਦੀ ਗਿਆਨੀ ਹਰਪ੍ਰੀਤ ਸਿੰਘ ਦੀ ਰਾਤ ਦੇ ਖਾਣੇ ਦੌਰਾਨ, ਉਸ ਤੋਂ ਅਗਲੇ ਦਿਨ ਦੀ ਹੈ ਸ਼ਾਇਦ, ਪਰੰਤੂ ਉਸ ਵਫਦ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਗੈਰ ਹਾਜ਼ਰੀ ਸੀ। ਵੱਡੇ ਆਗੂ ਹੋਰ ਸਨ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਦੇ, ਪਰੰਤੂ ਗਿਆਨੀ ਹਰਪ੍ਰੀਤ ਸਿੰਘ ਉਸ ਸਰਗਰਮੀ ਤੋਂ ਵੀ ਬਾਹਰ। ਕਹਿਣ ਦਾ ਭਾਵ ਕਿ ਇਹ ਅਜਿਹੇ ਮਾਹੌਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀਆਂ ਸਰਗਰਮੀਆਂ ਠੱਪ ਹੋਣੀਆਂ ਤੇ ਉਹਨਾਂ ਦਾ ਚਿਹਰਾ ਪੂਰੇ ਤੌਰ ਤੇ ਗਾਇਬ ਹੈ, ਕਹਿ ਸਕਦੇ ਹਾਂ ਕਿ ਮਾਹੌਲ ਸਾਰੇ ਇਸ ਦੇ ਵਿੱਚੋਂ ਲੋਕ ਸੇਵਾ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਨਹੀਂ ਦਿਸ ਰਿਹਾ, ਤੇ ਉਹ ਆਪਣਾ ਜਿਹੜਾ ਪੇਜ ਦੇ ਉੱਤੇ ਉਹ ਦਾਅਵਾ ਕਰਦੇ ਸੀ ਕਈ ਮਾਮਲਿਆਂ ਦੇ ਵਿੱਚ ਜਾਂ ਦੂਜੇ ਪਾਰਟੀਆਂ ਤੇ ਦੋਸ਼ਨਬਾਜ਼ੀ ਚੱਲਦੀ ਸੀ, ਉਹ ਵੀ ਸਰਗਰਮੀਆਂ ਠੱਪ ਨੇ। ਤੇ ਤੁਸੀਂ ਜਿਹੜੀ ਨਵੀਂ ਗੱਲ ਕੀਤੀ ਹੈ ਤੁਹਾਡੇ ਇਨਪੁਟਸ ਮੁਤਾਬਕ ਕਿ ਉਹ ਆਸਟ੍ਰੇਲੀਆ ਪਹੁੰਚੇ ਹੋਏ ਨੇ, ਫਿਰ ਆਸਟ੍ਰੇਲੀਆ ਤੋਂ ਉਹਨਾਂ ਦਾ ਆਉਣ ਦਾ ਪ੍ਰੋਗਰਾਮ ਕਿਵੇਂ ਹੈ, ਕੁਛ ਇਸ ਤਰ੍ਹਾਂ ਦੀ ਗੱਲਬਾਤ?
ਜੋ ਜਾਣਕਾਰੀ ਮਿਲੀ ਆ, ਉਹ ਕੱਲ੍ਹ ਰਾਤ ਨੂੰ ਜਾਂ ਪਰਸੋਂ ਸਵੇਰੇ ਮਤਲਬ ਵਾਪਸ ਆਉਣਗੇ ਪਾਉਣਗੇ।
ਹੂੰ ਭਾਰਤ ਪਹੁੰਚਣ। ਹੂੰ
ਦੂਸਰੀ ਗੱਲ ਆ ਵੀ ਇਹਨਾਂ ਹੜ੍ਹਾਂ ਦੌਰਾਨ ਬਹੁਤ ਵੱਡਾ ਮੌਕਾ ਸੀ ਪੁਨਰ ਸੁਰਜੀਤ ਅਕਾਲੀ ਦਲ ਕੋਲ ਵੀ, ਜਿੱਥੇ ਦੂਜਾ ਵਿਚਰਨਾ ਔਰ ਆਪਣੀ ਵੈਬਸਾਈਟ 'ਤੇ ਜਾਰੀ ਕਰਦੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਵਿਦੇਸ਼ੀ ਸੰਗਤਾਂ ਨੇ ਉਹਨਾਂ ਕੋਲੇ ਫੰਡ ਇਕੱਠੇ ਕੀਤੇ ਹੋਏ ਨੇ,
ਹੂੰ ਵਿਚਰਨਾ, ਲੋਕਾਂ ਦੇ ਬਾਂਹ ਫੜਦੇ, ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ। ਹੂੰ ਹੂੰ ਹਾਂ, ਉਹ ਉਹਨਾਂ ਦਾ ਵਸੀਲਾ ਜੁਟਾ ਕੇ ਲੋਕਾਂ 'ਚ ਲੈ ਕੇ ਜਾਂਦੇ।
ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਤੋਂ ਰਿਪੋਰਟ ਆ ਰਹੀ ਆ। ਬਿਲਕੁਲ, ਔਰ ਉਹ ਉਹਨਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕਿਹਨੂੰ ਦੇਣੇ ਆ, ਕਿਸ ਤਰ੍ਹਾਂ ਇਹਨੂੰ, ਕਿਉਂਕਿ ਬਿਲਕੁਲ ਉਹ ਉਹਨਾਂ ਨੂੰ, ਕਿਉਂਕਿ ਹੈਗੇ ਤਾਂ ਉਹਨਾਂ ਦੇ ਆਪਣੇ ਸੋਰਸ ਵੀ ਹੈਗੇ ਨੇ ਜਿਨ੍ਹਾਂ ਨੇ ਇਕੱਠੇ ਕੀਤੇ ਨੇ।
ਹੂੰ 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 ਅੱਛਾ, ਬਾਹਰਲੇ ਲੋਕਾਂ ਨੂੰ ਹਾਲੇ। ਖੈਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪੋ ਆਪਣਾ ਵੈਬਸਾਈਟ ਵੀ ਦੱਸੀ ਹੈ ਕਿ ਹਰ ਗੁਰਦੁਆਰਾ ਸਾਹਿਬ ਵਿੱਚ ਕੈਂਪ ਵੀ ਲਾਏ ਹੋਏ ਆ ਬਕਾਇਦਾ।
ਹਾਂਜੀ, ਉਹ ਇਸ ਕਰਕੇ ਇਹਨਾਂ ਨੂੰ ਵੀ ਪੁਨਰ ਸੁਰਜੀਤ ਅਕਾਲੀ ਦਲ ਦੀ ਨੂੰ ਵੀ ਚਾਹੀਦਾ ਸੀ ਵੀ ਆਪਣੀ ਵੈਬਸਾਈਟ ਲਾਂਚ ਕਰਦੇ ਔਰ ਉਹਦੇ ਵਿੱਚ ਲੋਕਾਂ ਤੋਂ ਫੰਡ ਇਕੱਤਰ ਜੋ ਕੀਤਾ ਜਾਂ ਸਾਰਿਆਂ ਨੂੰ ਅਪੀਲ ਕਰਦੇ ਵੀ ਇਹਦੇ ਵਿੱਚ ਫੰਡ ਜਿਹੜੇ ਆ ਉਹ ਕਰੇ ਜਾਣ।
ਹਾਂ, ਚਾਹੀਦਾ ਸੀ। ਹੂੰ ਹੂੰ
ਉਹ ਜਿਹਦੇ ਵਿੱਚ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਦੇ ਪਰਿਵਾਰ ਨੇ ਵੀ ਦਸ ਕਰੋੜ ਦਾ ਐਲਾਨ ਕੀਤਾ, ਹੋਰ ਬਹੁਤ ਸਾਰੇ ਅਜਿਹੇ ਸੱਜਣ ਹੋਣਗੇ ਔਰ ਹੋ ਸਕਦਾ ਜਿਹੜੇ ਵਿਦੇਸ਼ਾਂ ਤੋਂ ਜਿਨ੍ਹਾਂ ਨੇ ਫੰਡ ਇਕੱਠੇ ਕੀਤੇ ਆ, ਔਰ ਕਈਆਂ ਨੂੰ ਮੈਂ ਜਾਣਦਾ ਉਹ ਸਿੱਧੇ ਤੌਰ 'ਤੇ ਹੀ ਪੁਨਰ ਸੁਰਜੀਤ ਅਕਾਲੀ ਦਲ ਨਾਲ ਜੁੜੇ ਹੋਏ ਨੇ, ਠੀਕ ਹੈ ਨਾ ਜੀ।
ਹੂੰ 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 ਹੂੰ
ਸੋ ਉਹਨਾਂ ਨੇ ਤਾਂ ਲਾਜ਼ਮੀ ਤੌਰ 'ਤੇ ਇਹਨਾਂ ਨੂੰ ਭੇਜਣੇ ਸੀ, ਲੇਕਿਨ ਇਹਨਾਂ ਨੇ ਇਹ ਮਤਲਬ ਉਸ ਪਾਸਿਓਂ ਜਿਹੜੀ ਮਾਰ ਖਾ ਗਏ ਨੇ।
ਹੂੰ ਹੂੰ
ਇਹਨਾਂ ਨੂੰ ਚਾਹੀਦਾ ਸੀ ਵੀ ਇੱਕ ਵੈਬਸਾਈਟ ਲਾਂਚ ਕਰਕੇ ਉਹਦੇ 'ਤੇ ਸਾਰਿਆਂ ਨੂੰ ਅਪੀਲ ਕਰਦੇ ਵੀ ਇਹਦੇ 'ਚ ਫੰਡ ਜਿਹੜੀ ਜਮ੍ਹਾਂ ਕਰਾਏ ਜਾਣ।
ਹੂੰ ਖੈਰ, ਗਿਆਨੀ ਹਰਪ੍ਰੀਤ ਸਿੰਘ ਦੀ ਇੱਛਾ ਜ਼ਰੂਰ ਸੀ ਕਿ ਕਿ ਸੁਖਬੀਰ ਸਿੰਘ ਬਾਦਲ ਵਾਂਗ ਉਹ ਮੋਟਾ ਫੰਡ ਲੈ ਕੇ, ਵਿੱਤੀ ਫੰਡ ਲੋਕਾਂ ਦੀ ਲੋਕਾਂ ਦੇ ਵਿੱਚ ਜਾਣ, ਪਰੰਤੂ ਵੱਡੇ ਆਗੂਆਂ ਨੇ ਦੱਸਦੇ ਆ ਕਿ ਘੇਸਲ ਵੱਟੀ, ਜਿਹਦੇ ਨਾਲ ਕੋਈ ਪਾਰਟੀ ਦੇ ਅੰਦਰ ਕੋਈ ਤਣਾਅ, ਕੋਈ ਰੌਲਾ ਵੀ ਵਧਿਆ ਇਸ ਗੱਲ ਨੂੰ ਲੈ ਕੇ। ਖੈਰ, ਉਹ ਗਿਆਨੀ ਹਰਪ੍ਰੀਤ ਸਿੰਘ ਆਉਣਗੇ, ਅਗਲੀਆਂ ਕੀ ਸਰਗਰਮੀਆਂ ਨੇ ਆਪਾਂ ਇਹ ਕਰਦੇ ਹਾਂ ਕਿ ਦਵਾ ਕੇ ਉਹ ਦਾਨ ਪੁੰਨ ਲੈ ਕੇ ਆਉਣ ਬਾਹਰਲੇ ਲੋਕਾਂ ਦਾ ਤਿਲ ਫੁੱਲ ਜੋ ਵੀ ਹੈ ਤੇ ਲੋਕਾਂ ਦੇ ਵਿੱਚ ਵੰਡਣ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਇਸ ਵੇਲੇ ਲੋੜ ਹੈ, ਕਿਉਂਕਿ ਜਿਹੜੇ ਘਰ ਦੱਬੇ ਗਏ ਰੇਤੇ ਦੇ ਵਿੱਚ, ਕਈ ਮਤਲਬ ਹੜ੍ਹਾਂ ਵਿੱਚ ਕਿੱਲਿਆਂ ਦੇ ਕਿੱਲੇ, ਚਾਰ ਲੱਖ ਜਿਹੜਾ ਏਕੜ ਰਕਬਾ ਜਿਹੜਾ ਤਬਾਹ ਹੋ ਗਿਆ ਪੰਜਾਬ ਦਾ, ਕਹਿ ਸਕਦੇ ਹਾਂ ਕਿ ਹੁਣ ਤੱਕ ਦਾ ਰਿਕਾਰਡ ਹੈ, ਇਸ ਤੋਂ ਉੱਤੇ ਕਦੇ ਇੰਨਾ ਨੁਕਸਾਨ ਨਹੀਂ ਹੋਇਆ। ਦਰਿਆਵਾਂ ਨੇ ਕਈ ਏਕੜ ਜਿਹੜੇ ਉਹ ਜ਼ਮੀਨ ਖਾ ਲਈ ਏ, ਹਮੇਸ਼ਾ ਲਈ ਨਸ਼ਟ ਕਰ ਦਿੱਤੀ ਗਈ ਹੈ ਤੇ ਲੋਕਾਂ ਦੇ ਜਿਹੜੇ ਘਰ ਨੇ ਉਹ ਰੇਤ ਦੇ ਟਿੱਬਿਆਂ ਦੇ ਵਿੱਚ ਦੱਬੇ। ਕਈ ਲੋਕ ਤਾਂ ਘਰ ਕੱਢ ਰਹੇ ਆ, ਦੇਖ ਰਹੇ ਆ ਸਾਡਾ ਇੱਥੇ ਘਰ ਸੀ, ਇੱਥੇ ਘਰ ਸੀਗਾ, ਅਨੁਮਾਨ ਲਾ ਰਹੇ ਆ ਹੰਝੂਆਂ ਦੇ ਮਤਲਬ ਉਹਦੇ ਵਿੱਚ ਵੀ ਇਹ ਇੰਨੀ ਵੱਡੀ ਤਰਾਸਦੀ। ਤੇ ਅਜਿਹੇ ਮਾਹੌਲ ਦੇ ਵਿੱਚ ਤਾਂ ਨਵੇਂ ਅਕਾਲੀ ਦਲ ਤੋਂ ਤਾਂ ਲੋਕਾਂ ਨੂੰ ਵੱਡੀਆਂ ਉਮੀਦਾਂ ਸਨ, ਬਹੁਤ ਕੁਝ ਸੀ। ਹਾਲਾਂਕਿ ਇਹਨਾਂ ਨੇ ਇੱਕ ਰਾਜਸੀ ਪ੍ਰੋਗਰਾਮ ਜ਼ਰੂਰ ਲਿਖਿਆ ਹੋਇਆ ਹੈ ਪੱਚੀ ਸਤੰਬਰ ਦਾ, ਉਹ ਹੈ ਇਹਨਾਂ ਦਾ ਜਨਰਲ ਡੈਲੀਗੇਟ ਇਜਲਾਸ। ਉਹ ਪ੍ਰੋਗਰਾਮ ਦਾ ਸੱਦਾ ਜਦੋਂ ਗਿਆਨੀ ਹਰਪ੍ਰੀਤ ਸਿੰਘ ਦਾ ਸਰਗਰਮੀਆਂ ਦੇ ਵਿੱਚ ਸਨ ਉਦੋਂ ਉਹਨਾਂ ਦਿੱਤਾ ਸੀਗਾ, ਇੱਕ ਵਾਰੀ ਪਹਿਲਾਂ ਦਿੱਤਾ ਸੀ, ਫਿਰ ਅੱਗੇ ਪਾ ਲਿਆ, ਉਦੋਂ ਹੜ੍ਹ ਆ ਗਏ ਸੀ, ਪਰੰਤੂ ਹੜ੍ਹਾਂ ਦੀ ਹਾਲੇ ਉਸ ਕਾਰਜ ਸਿਰੇ ਨਹੀਂ ਚੜ੍ਹਿਆ ਲੋਕ ਸੇਵਾ ਦਾ, ਤਾਂ ਉਹਨਾਂ ਨੇ ਪੱਚੀ ਸਤੰਬਰ ਦਾ ਫਿਰ ਇਹ ਜਿਹੜਾ ਆਪਣਾ ਡੈਲੀਗੇਟ ਇਜਲਾਸ ਉਹ ਸ੍ਰੀ ਅਨੰਦਪੁਰ ਸਾਹਿਬ ਰੱਖਿਆ ਹੋਇਆ। ਖੈਰ, ਤੁਹਾਡੇ ਮੁਤਾਬਕ ਬਾਈ ਤੇਈ ਨੂੰ ਜਦੋਂ ਆਉਣਗੇ, ਇੱਕੀ ਬਾਈ ਤੇਈ ਨੂੰ, ਕਹਿਣ ਦਾ ਭਾਵ ਕਿ ਉਹ ਫਿਰ ਉਹ ਉਸ ਸਰਗਰਮੀ ਦੇ ਵਿੱਚ ਜੁਟਣਗੇ, ਰਾਜਸੀ ਸਰਗਰਮੀ ਦੇ ਵਿੱਚ ਜਿਹੜਾ ਡੈਲੀਗੇਟ ਇਜਲਾਸ ਹੈ। ਹੜ੍ਹਾਂ ਵਾਲਾ ਮਾਮਲਾ ਉਹ ਸਾਈਡ ਤੇ ਰੱਖ ਰਿਹਾ। ਇਹ ਤੁਹਾਡੇ ਵਾਲੀ ਗੱਲ ਕਿ ਇਹਨਾਂ ਕੋਲ ਮੌਕਾ ਸੀ ਜੀ ਸਰੋਆ ਸਾਹਿਬ।
ਨਹੀਂ, ਭਿੰਡਰ ਸਾਹਿਬ ਦੇਖੋ, ਜਿਹੜਾ ਕਿਸੇ ਦੀਆਂ ਵੀ ਚੰਗਿਆਈਆਂ ਦਾ ਮੁਕਾਬਲਾ ਆਪਣੇ 'ਚ ਚੰਗਿਆਈਆਂ ਪੈਦਾ ਕਰਕੇ ਤਾਂ ਕੀਤਾ ਜਾ ਸਕਦਾ, ਲੇਕਿਨ ਕਿਸੇ ਦੀਆਂ ਬੁਰਾਈਆਂ ਦਾ ਮੁਕਾਬਲਾ ਆਪਣੇ 'ਚ ਬੁਰਾਈਆਂ ਪੈਦਾ ਕਰਕੇ ਨਹੀਂ ਕੀਤਾ ਜਾ ਸਕਦਾ।
ਹੂੰ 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 ਹੂੰ
ਸੁਖਬੀਰ ਬਾਦਲ ਜੀ ਦਾ ਜੇ ਇਸ ਪੱਖੋਂ ਇਹ ਮੁਕਾਬਲਾ ਕਰਨਗੇ ਤਾਂ ਉਹ ਕਦੀ ਵੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦਾ ਕਾਰੋਬਾਰ ਬੱਸਾਂ ਦਾ ਆ, ਪੀ ਟੀ ਸੀ ਉਹਨਾਂ ਕੋਲ ਆ, ਹੋਟਲ ਉਹਨਾਂ ਕੋਲ ਆ, ਤਾਂ ਹੋਰ ਬਹੁਤ ਸਾਰੇ ਕਾਰੋਬਾਰ ਨੇ।
ਹੂੰ ਹੂੰ
ਠੀਕ ਹੈ ਜੀ। ਉਹ ਮੰਨ ਲਓ ਆਪਣੀ ਸੌ ਬੱਸ ਭੇਜਦੇ ਨੇ ਇਹਨਾਂ ਕੰਮਾਂ ਲਈ, ਤਾਂ ਇਹ ਕਿੱਥੋਂ ਭੇਜਣਗੇ?
ਹੂੰ ਹੂੰ ਨਹੀਂ, ਇਹਨਾਂ ਨੂੰ ਕੋਈ ਬਹੁਤ ਵੱਡੇ ਸਰਮਾਏਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਕੋਲ ਹੋਣਾ, ਬਹੁਤ ਵੱਡੇ ਪੰਜਾਬ ਦੇ ਲੈਂਡਲੋਰਡ, ਵੱਡੇ ਹੋਟਲਿਸਟ
ਨਹੀਂ, ਮਤਲਬ ਇਹ ਜੇ ਇਹਨਾਂ ਕੋਲੇ ਮਤਲਬ ਹੈਗੇ ਨੇ ਇਹ
ਬਾਹਰਲੇ ਮੁਲਕਾਂ, ਤੁਸੀਂ ਆਪ ਦੇ ਜ਼ਿਕਰ ਕਰ ਰਹੇ ਹੋ ਕਿ ਵੱਡੇ ਦਾਨੀ ਜਿਹੜੇ ਨੇ, ਜਿਹੜੇ ਮਾਇਆ ਇਕੱਠੀ ਚਾਹ ਰਹੇ ਆ ਕਿ ਹੜ੍ਹ ਪੀੜਤਾਂ ਦੀ ਕਰੀਏ, ਉਹ ਇਹਨਾਂ ਦੇ ਸੰਪਰਕ ਦੇ ਵਿੱਚ ਨੇ, ਘਾਟੇ ਵੀ ਨਹੀਂ ਨਾ।
ਨਹੀਂ, ਉਹ ਫਿਰ ਉਹ ਉਹ ਮੰਗਵਾਉਣ ਲਈ ਉਹਨਾਂ ਇੱਕ ਤਰੀਕਾ ਵੀ ਅਪਣਾਉਣਾ ਚਾਹੀਦਾ ਨਾ, ਉਹਨਾਂ ਨੂੰ ਇੱਕ ਰਾਹ ਵੀ ਦੇਣਾ ਚਾਹੀਦਾ।
ਹੂੰ
ਉਹ ਇਕੱਠੇ ਕਰਕੇ ਤੇ ਬੈਠੇ ਨੇ, ਉਹ ਇਕੱਠੇ ਕਰਕੇ ਬੈਠੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਵੈਬਸਾਈਟ ਜਾਰੀ ਹੋਈ ਆ ਉਹਦੇ ਨਾਲ ਸੰਪਰਕ ਕੀਤਾ ਜਾਵੇ।
ਦਿਲ ਵੀ ਚਾਹੀਦਾ। ਹਾਂ। ਹੂੰ
ਹਾਂਜੀ, ਨਾ ਹੀ ਮੇਰੇ ਖਿਆਲ ਨਾਲ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਨੇ ਕੋਈ ਇੱਦਾਂ ਦੀ ਵੈਬਸਾਈਟ ਜਾਰੀ ਕੀਤੀ ਹੈ ਪਰਸਨਲ।
ਹੂੰ ਹਾਂ, ਉਹ ਤੇ ਸੁਖਬੀਰ ਬਾਦਲ ਆਪਣੇ ਪੱਧਰ ਉੱਤੇ ਹੀ ਕੁਛ ਕਰ ਰਿਹਾ ਵੀ ਜਿਵੇਂ ਕਦੇ।
ਹਾਂ, ਸੋ ਇਸ ਕਰਕੇ ਇਹ ਜਿਹੜੇ ਜਿਹੜੇ ਬੰਦੇ ਜਿਹਦੇ ਜਿਹਦੇ ਨਾਲ ਜੁੜੇ ਹੁੰਦੇ ਨੇ, ਉਹਨਾਂ ਨੇ ਉਹਨਾਂ ਨੂੰ ਪੈਸੇ ਦੇਣੇ ਹੁੰਦੇ ਆ।
ਹੂੰ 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 ਹੂੰ
ਜਿਹੜੇ ਬੰਦੇ ਸਰਕਾਰ ਨਾਲ ਜੁੜੇ ਹੁੰਦੇ ਆ, ਜਿਹੜੀਆਂ ਸੰਸਥਾਵਾਂ ਸਰਕਾਰ ਤੋਂ ਵੱਧ ਬਾਹਰ ਦੇ ਨਹੀਂ ਸਕਦੀਆਂ, ਚਾਹੇ EMPLOYEE ਜਦੋਂ ਇਕੱਠੇ ਕਰਦੇ ਆ ਪੈਸੇ ਉੱਥੇ ਹੀ ਦੇ ਕੇ ਜਾਂਦੇ ਆ।
ਹਾਂ, ਸਰਕਾਰ ਨੂੰ ਵੀ ਦੇ ਰਹੀ ਹੈ ਕਿਉਂਕਿ ਟੈਕਸ ਰਿਬੇਟ। ਹਾਂ, ਬਿਲਕੁਲ।
ਸੋ ਇਸ ਤਰ੍ਹਾਂ ਦੀ ਹਰ ਪਾਰਟੀ ਨੂੰ ਚਾਹੀਦਾ ਸੀ ਵੀ ਆਪਣੀ ਇੱਕ ਵੈਬਸਾਈਟ ਲਾਂਚ ਕਰਦੇ, ਔਰ ਜਿਹੜਾ ਜਿਹੜਾ ਜਿਹਦੇ ਨਾਲ ਸੰਬੰਧਿਤ ਸੀ ਉਹਦੇ ਨਾਲ ਉਹ ਪੈਸੇ ਆਉਂਦੇ ਔਰ ਆਪਣੇ ਢੰਗ ਨਾਲ, ਕਿਉਂਕਿ ਪਾਰਟੀ ਕੋਲੇ ਬਹੁਤ ਵੱਡੇ ਵਰਕਰ ਹੁੰਦੇ ਆ।
ਹੂੰ ਪਰ ਸਰੋਆ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਜਾਣ ਤੋਂ ਪਹਿਲਾਂ ਲਾਂਚ ਤਾਂ ਕਰ ਸਕਦੇ ਸੀਗਾ, ਇਹ ਹੋ ਸਕਦਾ ਕੀਤੀ ਵੀ ਹੋਵੇ, ਆਪਾਂ ਨੂੰ ਇਸ ਗੱਲ ਦਾ ਹੋ ਸਕਦਾ ਵੀ ਪਾਰਟੀ ਦਾ ਦਫ਼ਤਰ ਤਾਂ ਸਰਗਰਮ ਹੈ ਨਾ, ਨਵੇਂ ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ ਉਹ ਫੁੱਲ ਫਲੈਸ਼ ਸਰਗਰਮ ਹੈ, ਉਹ ਸਰਗਰਮੀ ਦੇ ਵਿੱਚ ਉਹਨਾਂ ਵੱਲੋਂ ਬਹੁਤ ਕੁਝ ਕੀਤਾ ਜਾ ਰਿਹਾ, ਬਹੁਤ ਵੱਡੇ ਇੱਕ ਨਿਡਰ ਦਲੇਰ ਆਗੂ ਨੇ ਉਹਨਾਂ ਕੋਲ ਜਿਹੜੇ ਸੰਭਾਲ ਰਹੇ ਚਰਨਜੀਤ ਸਿੰਘ ਬਰਾੜ, ਜਿਹੜੇ ਮੁੱਖ ਬੁਲਾਰੇ ਹੈ। ਤਾਂ ਉਹਨਾਂ ਨਾਲ ਗੱਲ ਵੀ ਹੁੰਦੀ ਹੈ ਚਾਰ ਪੰਜ ਦਿਨ ਪਹਿਲਾਂ, ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਨੇੜੇ ਹੀ ਹੈ, ਦੂਰ ਨਹੀਂ। ਉਹ ਫਿਰ ਵਿੱਚੋਂ ਆਪਾਂ ਕਿਵੇਂ ਸਮਝ ਸਕਦੇ ਸੀ ਵੀ ਦੂਰ, ਮਤਲਬ ਦੂਰ ਨਹੀਂ ਨੇੜੇ ਹੈ?
ਨੇੜੇ ਹੀ ਆ। ਹੁਣ ਇੱਥੇ ਜੇ ਆਪਾਂ ਦਿੱਲੀ ਜਾਣਾ ਹੋਵੇ, ਮਤਲਬ ਆਪਣੀ ਗੱਡੀ ਤੇ ਛੇ ਸੱਤ ਘੰਟੇ ਲੱਗ ਜਾਂਦੇ, ਛੇ ਸੱਤ ਘੰਟੇ 'ਚ ਬੰਦਾ ਇੰਗਲੈਂਡ ਵੀ ਪਹੁੰਚ ਜਾਂਦਾ, ਨੇੜੇ ਹੀ ਆ।
ਹੂੰ ਮਤਲਬ ਇੰਗਲੈਂਡ ਆਸਟ੍ਰੇਲੀਆ ਵੀ ਜਾ ਸਕਦੇ। ਹਾਂ।
ਜਿਹੜੇ ਜਹਾਜ਼ ਜਿਹੜੇ ਤੁਸੀਂ ਮਤਲਬ ਵੀ ਜਿਹੜੇ ਤੇ ਸਫ਼ਰ ਕਰਨਾ, ਜਿਹੜੇ ਵਾਹਨ ਤੇ, ਉਹਦੇ ਮੁਤਾਬਕ ਉਹ ਨੇੜੇ ਹੀ ਨੇ।
ਹੂੰ ਖੈਰ, ਇੱਕ ਵੱਡੇ ਆਗੂ ਨੇ ਸਪਸ਼ਟ ਕਿਹਾ ਸੀ ਕਿ ਸੋਲਾਂ ਤੋਂ ਬਾਈ ਤੱਕ ਉਹਨਾਂ ਦਾ ਆਸਟ੍ਰੇਲੀਆ ਦਾ ਪ੍ਰੋਗਰਾਮ ਹੈ। ਇਹ ਉਹ ਇਹ ਨਹੀਂ ਕਲੀਅਰ ਕਰ ਸਕੇ ਕਿ ਪ੍ਰੋਗਰਾਮ ਦਾ ਬਿਲਕੁਲ ਨਿੱਜੀ ਹੈ ਜਾਂ ਕਿਸੇ ਸਮਾਗਮ ਦੇ ਵਿੱਚ ਸ਼ਾਮਲ ਹੋ ਰਹੇ
ਦੇਖੋ ਭਿੰਡਰ ਸਾਹਿਬ, ਉਹਨਾਂ ਕੋਲੇ ਦੋ ਅਹੁਦਿਆਂ ਤੇ ਵਿਚਰ ਰਹੇ ਆ ਉਹ।
ਹੂੰ
ਇੱਕ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ, ਆਗੂ ਵਜੋਂ ਵਿਚਰ ਰਹੇ ਆ।
ਹੂੰ ਗਿਆਨੀ ਹਰਪ੍ਰੀਤ ਸਿੰਘ ਜੀ।
ਹਾਂਜੀ, ਇੱਕ ਉਹ ਸਾਬਕਾ ਜਥੇਦਾਰ ਅਕਾਲ ਤਖਤ, ਸਾਬਕਾ ਜਥੇਦਾਰ ਸਿੰਘ ਜਥੇਦਾਰ ਦਮਦਮਾ ਸਾਹਿਬ, ਹਾਂਜੀ, ਤੇ ਔਰ ਹੈੱਡ ਗ੍ਰੰਥੀ ਸਾਬਕਾ ਸ਼੍ਰੀ ਮੁਕਤਸਰ ਸਾਹਿਬ, ਤੇ ਇਹਨਾਂ ਅਹੁਦਿਆਂ ਤੇ ਵੀ ਉਹ ਮੰਨ ਲਓ ਵਿਚਰਦੇ ਪਏ ਆ ਸਾਬਕਾ ਕਈ।
ਹੂੰ ਸਿੰਘ ਸਾਹਿਬ, ਸਾਬਕਾ ਸ੍ਰੀ ਅਕਾਲ ਤਖਤ। ਹੂੰ ਅਜਿਹੀ ਮਕਾਮੀ ਸ਼ਖਸੀਅਤ ਨੂੰ ਲੋਕਾਂ ਦੀ ਬਾਂਹ ਫੜਨ ਲਈ ਬਹੁਤ ਅੱਗੇ ਜੂਝਣਾ ਚਾਹੀਦਾ ਸੀ ਨਾ ਫਿਰ।
ਨਹੀਂ ਚਲੋ ਉਹ ਉਹਨਾਂ ਦੀ ਪਾਰਟੀ ਹੈਗੀ ਆ, ਪਰ ਮਤਲਬ ਇੱਕ ਜੋ ਮੈਨੂੰ ਮਤਲਬ ਸੰਪਰਕ ਕੀਤਾ ਵਿਦੇਸ਼ ਲੋਕਾਂ ਨੇ, ਉਹਨਾਂ ਨੂੰ ਕਈਆਂ ਨਾਲ ਮਤਲਬ ਰਾਹ ਨਹੀਂ ਲੱਭ ਰਿਹਾ ਵੀ ਉਹ ਕਿਸ ਤਰ੍ਹਾਂ ਪੈਸੇ ਭੇਜਣ, ਕਿਹਨੂੰ ਭੇਜਣ।
ਹਾਂ,
ਸੋ ਇਸ ਤਰ੍ਹਾਂ ਦੇ ਜਿਹੜੇ ਰਾਹ ਨੇ ਉਹ ਇਹਨਾਂ ਨੂੰ ਪਾਰਟੀਆਂ ਨੂੰ ਖੋਲ੍ਹਣੇ ਚਾਹੀਦੇ ਨੇ, ਕਿਉਂਕਿ ਹਰ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ
ਖੋਲ੍ਹਣੇ ਚਾਹੀਦੇ ਤਾਂ ਕਿ ਤਿਲ ਫੁੱਲ ਆਏ ਤੇ ਲੋਕ ਸੇਵਾ ਦੇ ਵਿੱਚ, ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਲੱਗੇ।
ਉਹ ਜੁੜਿਆ ਹੋਇਆ, ਉਹ ਉਸ ਤੋਂ ਬਾਹਰ ਨਹੀਂ ਦੇਣਾ ਚਾਹੁੰਦਾ, ਕਿਉਂਕਿ ਉਹਦੀ ਇੱਕ ਮਾਨਸਿਕਤਾ ਜੁੜੀ ਹੁੰਦੀ ਆ।
ਹੂੰ ਹੂੰ
ਸੋ ਉਹ ਉਹ ਜਿਹੜੀ ਆ ਉਸ ਚੀਜ਼ ਨੂੰ ਮਤਲਬ ਕਰਨ ਲਈ ਉਹਨਾਂ ਤੋਂ ਪੈਸੇ ਲੈ ਕੇ ਔਰ ਅੱਗੇ ਸਹੀ ਜਗ੍ਹਾ ਪਹੁੰਚਾਉਣ ਲਈ, ਕਿਉਂਕਿ ਪਾਰਟੀਆਂ ਕੋਲ ਬਹੁਤ ਬੜੇ ਵਰਕਰ ਹੁੰਦੇ ਨੇ ਔਰ ਬਹੁਤ ਬੜਾ ਪ੍ਰਬੰਧ ਹੁੰਦਾ, ਔਰ ਮੈਨੂੰ ਲੱਗਦਾ ਵੀ ਜਦੋਂ ਇਹਨਾਂ ਕੋਲ ਪੈਸੇ ਆਉਣਗੇ ਉਹ ਸਹੀ ਜਗ੍ਹਾ ਪਹੁੰਚਣਗੇ, ਰਿਕਾਰਡ ਵੀ ਰੱਖਦੇ ਆ ਇਹ।
ਹੂੰ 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 ਹੂੰ
ਸੋ ਇਸ ਕਰਕੇ ਇਹਨਾਂ ਨੂੰ ਇਹਨਾਂ ਗੱਲਾਂ 'ਤੇ ਸਰਗਰਮ ਹੋਣਾ ਚਾਹੀਦਾ, ਨਾ ਕਿ ਕੋਈ ਆਪਸੀ ਮਤਲਬ ਵੀ ਹੁਣ ਦੇਖੋ ਰੱਖੜਾ ਸਾਹਿਬ ਦੇ ਜਿਹੜੇ ਦਸ ਕਰੋੜ ਨੇ, ਉਹਨਾਂ ਨੇ ਕਿਸ ਰੂਪ 'ਚ ਦੇਣੇ ਆ, ਕਿਸ ਤਰ੍ਹਾਂ ਦੇਣੇ ਆ, ਕਿੱਥੇ ਦੇਣੇ ਆ, ਕਿਉਂਕਿ ਉਹਨਾਂ ਨੇ ਇੱਕ ਆਪਣਾ ਹਲਕਾ ਵੀ ਦੇਖਣਾ ਆ, ਠੀਕ ਹੈ ਨਾ ਜੀ।
ਹੂੰ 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 ਉਹਨਾਂ ਨੇ ਹਲਕੇ 'ਚ ਵੀ ਪਹਿਲ ਕਦਮੀ ਕਰਨੀ ਹੈ।
ਅਤੇ ਹਾਂ ਹਲਕੇ 'ਚ ਵੀ ਪਹਿਲ ਕਦਮੀ, ਉਹਨਾਂ ਦੇ ਹਲਕੇ 'ਚ ਵੀ ਹੜ੍ਹ ਆਏ ਹੋਏ ਆ, ਠੀਕ ਹੈ ਨਾ, ਜਿਹੜਾ ਉਹਨਾਂ ਦਾ ਹਲਕਾ ਆ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦਾ ਹੁੰਦਾ ਵੀ ਬਜਾਏ ਇਸ ਦੇ ਬਈ ਸਾਰੇ ਹੀ ਪਾਰਟੀ ਵਰਕਰ ਔਰ ਜਿੰਨੇ ਵੀ ਦੇਸ਼ ਵਿਦੇਸ਼ 'ਚ ਬੈਠੇ ਨੇ ਉਹ ਸਾਰਿਆਂ ਲਈ ਹੀ ਇੱਕ ਸਟੇਜ ਮੁਹੱਈਆ ਕਰਾ ਕੇ ਔਰ ਫੰਡ ਇਕੱਤਰ ਕੀਤਾ ਜਾਂਦਾ।
ਹੂੰ ਖੈਰ ਸੁਖਬੀਰ ਸਿੰਘ ਬਾਦਲ, ਅਸੀਂ ਉਹਨਾਂ ਦੀ ਪ੍ਰੇਜ ਨਹੀਂ ਇਸ ਗੱਲੋਂ ਕਰ ਰਹੇ ਕਿ ਵਾਧੂ ਪ੍ਰੇਜ ਕਰ ਰਹੇ ਹਾਂ, ਪਰੰਤੂ ਚੁੱਪਚਾਪ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਉਹ ਨਿਤਰੇ ਹੋਏ ਨੇ।
ਔਰ
ਹਾਲਾਂਕਿ ਉਹਨਾਂ ਤੇ ਵੀ ਬਹੁਤ ਵੱਡੇ ਵੱਡੇ ਪੰਥਕ ਲਿਹਾਜ਼ ਦੇ ਦੋਸ਼ ਹੈ ਪਿਛਲੇ ਸਮੇਂ ਤੋਂ, ਖਾਸ ਕਰਕੇ ਨਵੇਂ ਅਕਾਲੀ ਦਲ ਨੇ ਤਾਂ ਤਾਬੜਤੋੜ ਉਹਨਾਂ ਤੇ ਹਮਲੇ ਕੀਤੇ ਹੀ ਹੋਏ ਹੈ ਨਾ। ਅਜਿਹੇ ਮਾਹੌਲ ਦੇ ਵਿੱਚ ਉਹ ਚੁੱਪਚਾਪ ਆਪਣੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ ਗੱਲ ਕਰ ਰਹੇ, ਬਹੁਤ ਵੱਡੀਆਂ ਉਹ ਪੰਥਕ ਸੇਵਾਵਾਂ ਨੇ ਜਿਹੜੀਆਂ ਦੇ ਵਿੱਚ ਦੇ ਰਹੀਆਂ ਸ਼ਖਸੀਅਤਾਂ, ਕਾਰ ਸੇਵਾ ਵਾਲੇ, ਹੋਰ ਬਹੁਤ ਮਹਾਂਪੁਰਖ ਤੇ ਕਈ ਸਮਾਜ ਸੇਵੀ ਸੰਗਠਨ, ਕਲੱਬ, ਰਾਜਸੀ ਧਿਰਾਂ, ਕਹਿ ਸਕਦੇ ਹਾਂ ਕਿ ਪਿੰਡਾਂ ਦੇ ਪਿੰਡ ਲੱਗੇ ਹੋਏ ਨੇ। ਖੈਰ ਇਸ ਦੇਖੀਏ ਜੇਕਰ ਆਪਾਂ ਇਹ ਹੜ੍ਹ ਪੀੜਤਾਂ ਦੇ ਮਾਹੌਲ ਦੇ ਵਿੱਚ ਤਾਂ ਸਰੋਆ ਸਾਹਿਬ, ਜਿਹੜੇ ਇਸ ਵੇਲੇ ਸਮਾਜ ਸੇਵੀ ਨੇ ਵੱਡੇ, ਕਹਿ ਸਕਦੇ ਹਾਂ ਕਿ ਡਾਕਟਰ ਐਸ ਪੀ ਸਿੰਘ ਓਬਰਾਏ, ਸੁਰਿੰਦਰਪਾਲ ਸਿੰਘ ਓਬਰਾਏ, ਉਹ ਤੁਹਾਡੇ ਪਿਛੋਕੜ ਦੇ ਇਲਾਕੇ ਦੇ ਹੀ ਨੇ, ਉਹ ਵੀ ਵੱਡੀ ਸੇਵਾ ਦੇ ਵਿੱਚ ਲੱਗੇ ਨੇ। ਪਹਿਲੇ ਫੇਸ ਦੇ ਵਿੱਚ ਉਹਨਾਂ ਨੇ ਢਾਈ ਕਰੋੜ, ਢਾਈ ਸੌ ਕਰੋੜ ਯਾਨੀ ਕਿ ਚੱਲ ਰਿਹਾ, ਇਸ ਤੋਂ ਬਾਅਦ ਅਗਲੇ ਫੇਸ ਉਹਨਾਂ ਦੀ ਚੱਲੇਗੀ। ਉਹਨਾਂ ਨੇ ਵੀ ਐਨ ਆਰ ਆਈ ਨੂੰ ਪਿਛਲੇ ਸਮੇਂ ਸੱਦਾ ਦਿੱਤਾ ਸੀ ਕਿ ਵੀ ਤੁਸੀਂ ਪੈਸੇ ਨਾ ਵੰਡੋ, ਪੈਸੇ ਦੀ ਹੁਣ ਉਹਨਾਂ ਨੂੰ ਲੋੜ ਨਹੀਂ ਡਾਇਰੈਕਟ, ਹੁਣ ਲੋੜ ਹੈ ਉਹਨਾਂ ਦੀਆਂ ਕਿਵੇਂ ਰੇਤ ਇੱਥੋਂ ਕੱਢਣੀ ਹੈ, ਕਿਵੇਂ ਉਹਨਾਂ ਦੇ ਬੀਜ ਲਈ, ਅਗਲੇ ਬੀਜ ਲਈ ਪੈਸੇ ਦੇਣੇ ਹੈ, ਕਿਵੇਂ ਉਹਨਾਂ ਦੇ ਡੰਗਰਾਂ ਦਾ ਭਰਪਾਈ ਕਰਨੀ ਹੈ ਤਾਂ ਕਿ ਦੁੱਧ ਮੁਹੱਈਆ ਹੋ ਸਕੇ ਉਹਨਾਂ ਨੂੰ, ਕਿਵੇਂ ਉਹਨਾਂ ਦੇ ਜਿਹੜੇ ਉੱਜੜੇ ਪੁੱਜੜੇ ਘਰ ਨੇ ਉਹ ਵਸਾਏ ਜਾਣ ਨਵੇਂ ਘਰ। ਤੇ ਉਹਨਾਂ ਨੇ ਵੀ ਐਨ ਆਰ I ਨੂੰ ਪਿਛਲੇ ਸਮੇਂ e-Mission Punjabi ਦੇ ਵਿੱਚ ਹੀ ਉਹਨਾਂ ਦਾ ਪ੍ਰੋਗਰਾਮ ਸੀ ਕਿ ਉਹਨਾਂ ਨੇ ਸੱਦਾ ਦਿੱਤਾ ਸੀ ਕਿ ਸਾਰੇ ਐਨ ਆਰ I ਨੂੰ ਵੀ ਵਿਧੀਵਤ ਢੰਗ ਦੇ ਨਾਲ ਉਹ ਉਹਨਾਂ ਦੇ ਨਾਲ ਸਹਿਯੋਗੀ ਹੋਣ। ਖੈਰ, ਪ੍ਰੋਫੈਸਰ ਡਾਕਟਰ ਸਰਬਜਿੰਦਰ ਸਿੰਘ ਨੇ ਜਿਹੜੇ ਡਾਕਟਰ ਐਸ ਪੀ ਸਿੰਘ ਓਬਰਾਏ ਸ੍ਰੀ ਅਨੰਦਪੁਰ ਸਾਹਿਬ ਆਪਣੀ ਵੱਖਰੀ ਯੂਨੀਵਰਸਿਟੀ, ਨਵੀਂ ਯੂਨੀਵਰਸਿਟੀ ਬਣਾ ਰਹੇ ਆ ਨਾ ਅਕਾਦਮਿਕ ਖੇਤਰ ਦੀ, ਉਹਦੇ ਉਹ ਕਹਿ ਸਕਦੇ ਕਿ ਬਾਨੀ ਵਾਈਸ ਚਾਂਸਲਰ ਨਿਯੁਕਤ ਹੋਏ ਆ ਤੇ ਪੰਜਾਬੀ ਯੂਨੀਵਰਸਿਟੀ ਤੇ ਉਹ ਕਹਿ ਸਕਦੇ ਕਿ ਜੁੜੇ ਹੀ ਹੋਏ ਆ ਪਿਛਲੇ ਸਮੇਂ ਤੋਂ। ਉਹਨਾਂ ਨੇ ਨਾ ਇੱਕ, ਕਿਉਂਕਿ ਮਝੈਲ ਨੇ, ਮਝੈਲਾਂ ਦੇ ਹੱਕ ਦੇ ਵਿੱਚ ਉਹ ਅਕਸਰ ਹੀ ਬਹੁਤ ਵੱਡੇ ਪੱਧਰ ਉੱਤੇ ਆਪਣੇ ਫੇਸਬੁੱਕ ਅਕਾਊਂਟ ਦੇ ਵਿੱਚ ਜਾਂ ਸੋਸ਼ਲ ਸਾਈਟ ਉੱਤੇ ਲਿਖਦੇ ਰਹਿੰਦੇ ਆ। ਖੈਰ, ਉਹਨਾਂ ਨੇ ਜਿਹੜਾ ਇੱਕ ਮਝੈਲਾਂ ਦੇ ਮਾਮਲੇ 'ਚ ਕਿ ਕਿਵੇਂ ਮਝੈਲ ਉਹ ਹੁਣ ਹੜ੍ਹ ਪੀੜਤ ਦੇ ਮਾਹੌਲ ਦੇ ਵਿੱਚ ਜੂਝ ਰਹੇ ਨੇ, ਲੱਗੇ ਹੋਏ ਨੇ। ਮਝੈਲਾਂ ਦੀ ਖੈਰ ਸਿੱਖ ਖੇਤਰ ਦੇ ਵਿੱਚ, ਪੰਥਕ ਖੇਤਰ ਦੇ ਵਿੱਚ, ਪੰਜਾਬੀਆਂ ਦੇ ਵਿੱਚ ਹੁਣ ਤੱਕ ਵੱਖਰੀ ਪਛਾਣ ਰਹੀ ਹੈ। ਭਾਵੇਂ ਕਿ ਮਝੈਲਾਂ ਦਾ ਇੱਕ ਵੱਖਰਾ ਖੇਤਰ ਜਿਹੜਾ ਉਹ ਹੁਣ ਪਾਕਿਸਤਾਨ ਦੇ ਨਾਲ ਜਾ ਮਿਲ ਗਿਆ, ਗੁਜਰਾਂਵਾਲਾ, ਆਪਣਾ ਹੋਰ ਕਈ ਜ਼ਿਲ੍ਹੇ ਲਾਹੌਰ ਸਮੇਤ। ਪਰ ਉਹ ਲਿਖਦੇ ਹੈ ਕਿ ਮਝੈਲਾਂ ਜਿਹਾ ਨਾ ਹਠੀ ਇਸ ਧਰਤ ਉੱਤੇ, ਕਿਵੇਂ ਟਰੈਕਟਰ ਲੱਗੇ ਹੋਏ ਨੇ, ਉਹ ਮਤਲਬ ਰੇਤ ਸੈੱਟ ਕਰ ਰਹੇ ਨੇ, ਪੱਧਰ ਕਰ ਰਹੇ ਨੇ ਕਿੱਲਿਆਂ ਦੇ ਕਿੱਲੇ, ਜਿੱਥੇ ਜਿੱਥੇ ਵੀ ਪਾਣੀ ਬੱਤਰ ਜਿਹੜਾ ਹੜ੍ਹਾਂ ਦਾ ਜਾ ਰਿਹਾ ਨਾ। ਤੇ ਅੱਗੇ ਲਿਖਦੇ ਨੇ ਉਹ, ਸਿੰਘ ਮਝੈਲਣ ਲਈ ਬੁਲਾਏ, ਉਨਕੋ ਮੂਹਰੇ ਲੀਜੋ ਲਾਏ, ਓਏ ਹੈ ਸੂਰ ਅਤ ਹਠੀ, ਓਏ ਹੈ ਸੂਰ ਮਹਾ ਬਲਵਾਨ, ਓਏ ਉਨ ਪੇ ਹੈ ਕਹਿ ਸਕਦੇ ਹਾਂ ਕਿ ਸਤਿਗੁਰੂ ਮਿਹਰਬਾਨ, ਉਨ ਪੇ ਹੈ ਸਤਿਗੁਰੂ ਮਿਹਰਬਾਨ, ਮਝੈਲ ਰੇਤ ਦੇ ਫੱਕ ਅੜਾ ਦੇਣਗੇ। ਲਾਸਟ ਵਿੱਚ ਉਹ ਆਪਣੇ ਵੱਲੋਂ ਗੱਲ ਪਾਉਂਦੇ ਨੇ। ਖੈਰ, ਇਹ ਇਤਿਹਾਸਕ ਪੰਕਤੀਆਂ ਉਹਨਾਂ ਦੀਆਂ ਨੇ, ਮਝੈਲਾਂ ਨੂੰ ਵੀ ਇੱਕ ਸਲਾਮ ਬਣਦੀ ਹੈ ਇਸ ਪ੍ਰੋਗਰਾਮ ਦੇ ਵਿੱਚ। ਖੈਰ, ਮਝੈਲ ਦੇ ਨਾਲ ਹੀ ਖੇਤਰ ਜਿਹੜਾ ਪੈਂਦਾ ਅਗਲਾ ਸ੍ਰੀ ਕਰਤਾਰਪੁਰ ਸਾਹਿਬ। ਵਾਘਿਓਂ ਪਾਰੋਂ ਖਬਰਾਂ ਜਿਹੜੀਆਂ ਅੱਜ ਆਈਆਂ ਨੇ ਕਿ ਉੱਥੋਂ ਦੀ ਸਰਕਾਰ ਨੇ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਖੋਲ੍ਹ ਦਿੱਤਾ ਹੈ। ਅੱਗੇ ਵੇਖਣਾ ਕਿ ਭਾਰਤ ਸਰਕਾਰ ਅਗਲਾ ਕਦ ਫੈਸਲਾ ਕਦੋਂ ਲੈਂਦੀ ਹੈ ਅਜਿਹੇ ਸਾਰੇ ਮਾਮਲੇ ਉੱਤੇ ਥੋੜ੍ਹਾ ਜਿਹਾ ਜੀ।
ਦੇਖੋ, ਜਿੱਦਾਂ ਤੁਸੀਂ ਡਾਕਟਰ ਸਾਹਿਬ ਗੱਲ ਕੀਤੀ ਹੈ ਜਿਹੜਾ ਆਪਣਾ ਅੰਮ੍ਰਿਤਸਰ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹੈਗੇ ਨੇ ਉਹ ਅੰਮ੍ਰਿਤਸਰ ਆ, ਤਰਨਤਾਰਨ, ਗੁਰਦਾਸਪੁਰ ਵਗੈਰਾ, ਇਹ ਸਾਰੇ ਹੀ ਮਝੈਲਾਂ ਦੇ ਖੇਤਰ, ਮਾਝੇ ਦਾ ਖੇਤਰ ਮੰਨਿਆ ਜਾਂਦਾ।
ਹੂੰ ਹੂੰ ਜਿਹੜੇ ਹੁਣ ਹੜ੍ਹ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਨੇ।
ਮਾਝੇ ਆ ਜਿਹੜਾ ਏਰੀਆ, ਜਿਵੇਂ ਦੁਆਬਾ ਏਰੀਆ, ਮਾਝੇ ਦੇ ਖੇਤਰ 'ਚ ਰਹਿਣ ਵਾਲਿਆਂ ਨੂੰ ਮਝੈਲ ਕਿਹਾ ਜਾਂਦਾ।
ਹੂੰ ਹੂੰ
ਸੋ ਜਿਹੜਾ ਜਿੱਦਾਂ ਬਾਕੀ ਕੁਛ ਏਰੀਆ ਪਾਕਿਸਤਾਨ ਵਿੱਚ ਚਲੇ ਗਿਆ।
ਹੂੰ ਹੂੰ
ਸੋ ਇਹਨਾਂ ਦਾ ਜਿਹੜਾ ਤੁਸੀਂ ਉੱਥੇ ਜਾ ਕੇ ਕਦੀ ਦੇਖੋਗੇ, ਕਿਲੋ ਕਿਲੋਮੀਟਰ 'ਤੇ ਸ਼ਹਾਦਤਾਂ ਦੇ ਸਥਾਨ ਨੇ, ਗੁਰਦੁਆਰੇ ਨੇ, ਲੱਖਾਂ ਹੀ ਉੱਥੋਂ ਦੇ ਜਿਹੜੇ ਰਹਿਣ ਵਾਲੇ, ਜਿਹਨਾਂ ਨੂੰ ਤੁਸੀਂ ਮਝੈਲ ਕਹਿੰਦੇ ਆ, ਉਹ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ।
ਹੂੰ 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 ਹੂੰ
ਸੋ ਸ਼ੁਰੂ 'ਚ ਹੀ ਇਹਨਾਂ 'ਚ ਜਜ਼ਬਾ ਰਿਹਾ, ਲੇਕਿਨ ਅੱਜ ਜੇ ਮੰਨ ਲਓ ਵੀ ਬਿਪਤਾ ਆਈ ਆ, ਉਹ ਵੀ ਇਹਨਾਂ ਮਝੈਲਾਂ 'ਤੇ ਆਈ ਆ।
ਹੂੰ ਮਿਜ਼ਾਈਲਾਂ। ਹੂੰ
ਸੋ ਸਾਰੇ ਹੀ ਇਹ ਨਹੀਂ ਕਹਿ ਸਕਦੇ ਵੀ ਆਪਾਂ ਮਝੈਲਾਂ ਨੇ, ਇਹ ਆ ਵੀ ਉਸ ਬਿਪਤਾ ਦਾ ਬੜਾ ਡਟ ਕੇ ਮੁਕਾਬਲਾ ਕੀਤਾ, ਆਪਣਾ ਇਹ ਤੋਂ ਹਾਰੇ ਨਹੀਂ ਔਰ ਬੜੀ ਖੁਸ਼ੀ ਉੱਥੇ ਡੁੱਬੇ ਹੋਏ ਲੋਕ ਵੀ ਬੜੀ ਖੁਸ਼ੀ ਖੁਸ਼ੀ ਜਿਹੜੀ ਆ ਉਹ ਮਤਲਬ ਵਿਚਰ ਰਹੇ ਨੇ ਔਰ ਸਾਰੇ ਹੀ ਸੰਸਾਰ ਪੰਜਾਬ ਨੇ ਇਹਨਾਂ ਦਾ ਸਾਥ ਦਿੱਤਾ ਉਹਨਾਂ ਨੂੰ ਖੜਨ ਲਈ।
ਹੂੰ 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 ਹਾਂ ਬਿਲਕੁਲ। ਹੂੰ ਦੁਨੀਆ ਭਰ ਦੇ ਲੋਕਾਂ ਨੇ।
ਔਰ ਹਾਂ, ਬਾਕੀ ਉਹਨਾਂ ਦੀ ਜਿਹੜੀ ਦਾਦ ਦਿੰਦੇ ਉਹਨਾਂ ਦੀ ਜਿਹੜੀ ਹੌਸਲੇ ਨੂੰ ਤੇ ਇਸ ਕਰਕੇ ਕਿਉਂਕਿ ਉਹ ਇੰਨੇ ਬੜੇ ਬੁਰੇ ਹਾਲਾਤਾਂ ਵਿੱਚ ਵੀ, ਹਾਲਾਂਕਿ ਇਹ ਜਿਹੜਾ ਸਾਰਾ ਏਰੀਆ ਜਿੰਨਾ ਵੀ ਦਰਿਆਵਾਂ ਦੇ ਕੰਢੇ 'ਤੇ ਜਿਹੜੇ ਪਿੰਡ ਵਸੇ ਸੀ ਜਾਂ ਜਿੱਥੋਂ ਉਹ ਬੰਨ੍ਹ ਟੁੱਟੇ ਨੇ, ਉਹਨਾਂ ਏਰੀਆ ਦੇ ਵਿੱਚ ਨੁਕਸਾਨ ਹੋਇਆ।
ਹੂੰ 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 ਹੂੰ
ਜਿਹੜਾ ਬਾਕੀ ਮਾਝਾ ਇਲਾਕਾ ਹੈ, ਜਿਹੜੇ ਉੱਥੋਂ ਦੇ ਲੋਕ ਨੇ ਉਹ ਬੜੀ ਵੱਡੀ ਪੱਧਰ 'ਤੇ ਰੋਜ਼ਾਨਾ ਜਾ ਕੇ ਮਦਦ ਵੀ ਕਰ ਰਹੇ ਨੇ ਔਰ ਜਿਹੜੇ ਲੋਕ ਇੱਧਰੋਂ ਸਮਾਨ ਲੈ ਕੇ ਜਾ ਰਹੇ ਨੇ ਔਰ ਉਹਨਾਂ ਨੂੰ ਤਰਤੀਬ ਅਨੁਸਾਰ ਵੰਡਣ 'ਚ ਵੀ ਮਦਦ ਕੀਤੀ ਜਾ ਰਹੀ ਹੈ।
ਹੂੰ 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 ਹੂੰ
ਔਰ ਇਹ ਆਪਾਂ ਸਾਰੇ ਹੀ ਮੈਂ ਕਹਿੰਦਾ ਪੰਜਾਬੀਆਂ ਦਾ, ਹਿੰਦੁਸਤਾਨੀਆਂ ਦਾ ਹੀ ਧੰਨਵਾਦ ਕਰਨਾ ਚਾਹੀਦਾ ਜਿਹੜੇ ਬਿਨਾਂ ਪੱਖਪਾਤ, ਬਿਨਾਂ ਭਿੰਨ ਭੇਦ, ਬਿਨਾਂ ਧਰਮਾਂ ਦੇ ਜਿਹੜੇ ਫਿਰਕਿਆਂ ਤੋਂ ਉੱਚੇ ਉੱਠ ਕੇ ਇਹ ਪੰਜਾਬ ਦੀ ਮਦਦ 'ਤੇ ਆਏ ਨੇ।
ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਸੋ ਦੂਸਰਾ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕੀਤੀ, ਕਿਉਂਕਿ ਇਹਦੇ ਵਿੱਚ ਕਰਤਾਰਪੁਰ ਸਾਹਿਬ ਲਾਂਘੇ ਦਾ ਵੀ ਨੁਕਸਾਨ ਹੋਇਆ ਸੀ। ਉੱਥੋਂ ਉਹਨਾਂ ਨੇ ਸਾਫ਼ ਸਫਾਈ ਕਰਕੇ, ਕਿਉਂਕਿ ਉਹ ਉੱਥੇ ਵੀ ਬਹੁਤ ਪੰਜ ਪੰਜ ਫੁੱਟ ਪਾਣੀ ਸਾਰੇ ਚੜ੍ਹਿਆ ਸੀ ਔਰ ਹਰ ਸਾਲ ਆ ਜਾਂਦਾ, ਉਹਦੇ ਨਾਲ ਇੱਕ ਸਹਾਇਕ ਨਦੀ ਲੱਗਦੀ ਹੈ।
ਹੂੰ ਰਾਵੀ ਦਾ ਪਾਣੀ ਸਭ ਚੜ ਚੜ ਗਿਆ। ਅੱਛਾ ਅੱਛਾ, ਓਕੇ।
ਔਰ ਤੁਹਾਨੂੰ ਮੈਂ ਆਪਾਂ ਇੱਕ
ਅੱਛਾ, ਰਾਵੀ ਦੇ ਨਾਲ ਸਹਾਇਕ ਨਦੀ ਜਿਹੜੀ ਰਾਵੀ ਨਾਲ ਇਨ- ਅੱਛਾ।
ਮੈਂ ਤੁਹਾਨੂੰ ਇੱਕ ਇਹਦੇ ਬਾਰੇ ਛੋਟੀ ਜਿਹੀ ਜਾਣਕਾਰੀ, ਆਪਾਂ ਇੱਕ ਦਿਨ ਵੱਡਾ ਪ੍ਰੋਗਰਾਮ ਕਰਾਂਗੇ।
ਹੂੰ
ਇਹ ਗੁਰੂ ਘਰ ਉੱਨੀ ਸੌ ਸੰਤਾਲੀ ਜਦੋਂ ਦੇਸ਼ ਦੀ ਵੰਡ ਹੋਈ ਆ, ਉਸ ਤੋਂ ਬਾਅਦ ਤੋਂ ਲੈ ਕੇ ਦੋ ਹਜ਼ਾਰ ਇੱਕ ਸਤੰਬਰ ਤੱਕ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੱਕ ਇਹ ਬੰਦ ਰਿਹਾ
ਹੂੰ ਹੂੰ ਵੀ ਦੋ ਹਜ਼ਾਰ ਸੰਤਾਲੀ ਤੋਂ ਲੈ ਕੇ ਜਦੋਂ ਵੰਡ ਹੁੰਦੀ ਹੈ ਤਾਂ ਦੋ ਹਜ਼ਾਰ ਇੱਕ ਤੱਕ ਗੁਰਦੁਆਰਾ ਸਾਹਿਬ ਸ੍ਰੀ ਕਰਤਾਰਪੁਰ ਸਾਹਿਬ ਦਾ
ਕਰਤਾਰਪੁਰ ਸਾਹਿਬ। ਹਾਂਜੀ, ਦੋ ਹਜ਼ਾਰ ਇੱਕ ਤੱਕ ਬਿਲਕੁਲ ਹੀ ਬੰਦ ਰਿਹਾ। ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ ਨਹੀਂ ਸੀ ਕੋਈ।
ਹੈ ਨਹੀਂ ਸੀ।
ਲੋਕਾਂ ਨੇ ਜਿਹੜੇ ਰਸਤੇ ਵੀ ਵਾਹ ਲਏ ਸਨ, ਕਬਜ਼ੇ ਵੀ ਕਰ ਲਏ ਸਨ ਔਰ ਕਿਉਂਕਿ ਬਾਰ-ਬਾਰ ਹੜ੍ਹ ਆਉਣ ਕਰਕੇ ਉਹਦੀ ਜਿਹੜੀ ਹਾਲਤ ਖਸਤਾ ਹੋ ਚੁੱਕੀ ਸੀ।
ਹੂੰ ਹੂੰ ਹੂੰ
ਲੇਕਿਨ ਇੱਕ ਨਿਊ ਜਰਸੀ ਦੇ ਜਿਹੜੇ ਸਿੱਖ ਸੀ, ਜਿਹੜੇ ਪੰਜਾਬ ਤੋਂ ਹੀ ਪਿੱਛੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਸੀ, ਜੰਗ ਬਹਾਦਰ ਸਿੰਘ ਪਰਮਾਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਦੋ ਹਜ਼ਾਰ ਇੱਕ ਵਿੱਚ, ਦੋ ਹਜ਼ਾਰ ਵਿੱਚ, ਤਾਂ ਉਹਨਾਂ ਨੇ ਜਾ ਕੇ ਅੱਠ ਮਹੀਨੇ ਪੱਕੇ ਉੱਥੇ ਡੇਰੇ ਲਾ ਕੇ ਤੇ ਉਹ ਉੱਥੋਂ ਦਾ ਜਿਹੜਾ ਪ੍ਰਬੰਧ ਆ, ਜਿਹੜੀ ਆਪਾਂ ਅਰਦਾਸ ਉੱਨੀ ਸੌ ਪੰਜਾਹ ਤੋਂ ਸ਼ੁਰੂ ਕੀਤੀ ਆ ਵਿਛੜੇ ਗੁਰਧਾਮਾਂ ਦੇ ਦਰਸ਼ਨ, ਖੁੱਲ੍ਹੇ ਦਰਸ਼ਨ ਦਾ।
ਹੂੰ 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 ਅੱਛਾ, ਇਹ ਉੱਨੀ ਸੌ ਪੰਜਾਹ ਸ਼ੁਰੂ ਹੁੰਦੀ ਅਰਦਾਸ?
ਹਾਂਜੀ, ਸੋ ਉਹਨੂੰ ਜਿਹੜਾ ਆ ਤੁਸੀਂ ਦੇਖੋ ਪੰਜਾਹ ਸਾਲ ਬਾਅਦ ਜਾ ਕੇ ਪੂਰਾ ਕੀਤਾ।
ਬੂਰ ਪਿਆ ਅਰਦਾਸ।
ਹਾਂਜੀ, ਜਿਹੜੇ ਅੱਜ ਹੁਣ ਮਤਲਬ ਬਾਰ-ਬਾਰ ਕਰਤਾਰਪੁਰ ਲਾਂਘੇ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ, ਉਸ ਤੁਸੀਂ ਦੇਖੋ ਵੀ ਤਰਵੰਜਾ ਸਾਲ ਕਿਸੇ ਨੇ ਨਹੀਂ ਉਹ ਗੱਲ ਕੀਤੀ।
ਕੀ ਨਾਂ ਦੱਸਿਆ ਤੁਸੀਂ ਉਹਨਾਂ ਦਾ?
ਜੰਗ ਬਹਾਦਰ ਸਿੰਘ ਪਰਮਾਰ, ਉਹਨਾਂ ਨੇ ਆਪਣੇ ਨਿੱਜੀ, ਉਹ ਅੱਜ ਕੱਲ੍ਹ ਨਿਊ ਜਰਸੀ, ਪਿੱਛੇ ਅਠਾਰਾਂ ਅਗਸਤ ਨੂੰ ਉਹਨਾਂ ਦੀ ਡੈਥ ਹੋ ਗਈ ਹੁਣ ਚੁਰਾਸੀ ਸਾਲ ਦੀ ਉਮਰ 'ਚ, ਲੇਕਿਨ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੰਜੌੜਾ ਪਿੰਡ ਦੇ ਸਨ ਪਿੱਛੋਂ।
ਉੱਥੋਂ ਕਿੱਥੇ ਹੈ ਉਹਨਾਂ ਦਾ ਅੱਜ ਕੱਲ੍ਹ ਰਹਿ ਕਿੱਥੇ ਰਹੇ ਆ? ਅੱਛਾ, ਡੈਥ, ਓਕੇ ਓਕੇ। ਯਾਨੀ ਸਵਰਗ ਸੁਧਾਰ ਚੁੱਕੇ ਹੈ।
ਹਾਂਜੀ, ਸੋ ਉਹਨਾਂ ਨੇ ਆਪਣੇ ਨਿੱਜੀ ਜਿਹੜੀ ਨਿੱਜੀ ਦਸਵੰਧ ਵਿੱਚੋਂ ਸਾਰਾ ਜਿਹੜਾ ਪੈਸਾ ਅਰਬਾਂ ਰੁਪਇਆ ਲਾ ਕੇ ਉੱਥੇ ਸੰਤਾਲੀ ਕਿੱਲੇ ਜ਼ਮੀਨ ਵੀ ਖਰੀਦ ਕੇ ਦਿੱਤੀ, ਕਿਉਂਕਿ ਉਹ ਝਗੜੇ 'ਚ ਨਹੀਂ ਪੈਣਾ ਚਾਹੁੰਦਾ ਸੀ।
ਜੀ। ਹੂੰ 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 ਹੂੰ
ਅੱਠ ਮਹੀਨੇ ਉੱਥੇ ਰਹਿ ਕੇ ਸੇਵਾ ਕਰਾਈ, ਰਸਤੇ ਬਣਾਏ।
ਹੂੰ
ਜਿਹੜਾ ਅੱਜ ਤੁਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇਖਦੇ ਹੋ, ਉਹ ਉਹਨਾਂ ਨੇ ਹੀ ਇਹ ਸਾਰਾ ਤਾਮੀਰ ਕਰਾਇਆ ਸੀ।
ਅੱਛਾ, ਸਾਰੀ ਬਿਲਡਿੰਗ ਵਗੈਰਾ।
ਸੋ ਜਿੰਨਾ ਚਿਰ, ਕਿਉਂਕਿ ਦੇਖੋ ਤੁਸੀਂ ਜੇ ਆਪਾਂ ਨੂੰ, ਕਿਉਂਕਿ ਰਾਵੀ ਦੇ ਕੰਢੇ ਟਰਮੀਨਲ ਆ,
ਖੈਰ ਖੈਰ ਦਾਨੀ ਦੇਖੋ ਕਿੰਨੇ ਕੌਮ ਦੇ ਵਿੱਚ ਦਾਨੀ ਨੇ।
ਨਹੀਂ ਹੁਣ ਤੁਸੀਂ ਦੇਖੋ ਰਾਵੀ ਦੇ ਕੰਢੇ ਇੱਧਰ ਟਰਮੀਨਲ ਆ, ਉੱਧਰ ਰਾਵੀ ਦੇ ਕੰਢੇ ਗੁਰਦੁਆਰਾ।
ਹੂੰ ਹੂੰ ਗੁਰਦੁਆਰਾ ਸਾਹਿਬ।
ਜੇ ਹੋਰਨਾਂ ਲੋਕਾਂ ਦਾ ਨੁਕਸਾਨ ਹੋਇਆ ਤੇ ਇਹਨਾਂ ਚੀਜ਼ਾਂ ਦਾ ਵੀ ਨੁਕਸਾਨ ਹੋਇਆ ਹੋਏਗਾ।
ਹੂੰ ਹੂੰ
ਸੋ ਉਹਨਾਂ ਰਸਤਿਆਂ ਨੂੰ ਦੁਬਾਰਾ ਬਣਾਉਣ ਲਈ ਟਾਈਮ ਲੱਗ ਕੇ, ਔਰ ਕਿਉਂਕਿ ਜਦੋਂ ਕਿਸੇ ਦੋ ਦੇਸ਼ਾਂ ਨੇ ਇੱਕ ਦੂਜੇ ਯਾਤਰੀਆਂ ਨੇ ਆਉਣਾ ਹੁੰਦਾ, ਉਹਨੂੰ ਸਾਫ਼ ਸੁਥਰਾ ਮਾਹੌਲ ਦੇਣਾ ਜਿਹੜਾ ਉਹਨਾਂ ਦਾ ਫਰਜ਼ ਹੁੰਦਾ। ਅਤੇ ਆਸ ਹੈ ਵੀ ਦੋਵਾਂ ਦੇਸ਼ਾਂ ਨੂੰ ਜਿਹੜੀ ਸਾਡੀ ਅਰਦਾਸ ਹੈ ਖੁੱਲ੍ਹੇ ਦਰਸ਼ਨ ਦਿਦਾਰੇ, ਉਹ ਦੁਬਾਰਾ ਫਿਰ ਪੂਰੀ ਹੋ ਕੇ ਜਲਦੀ ਹੀ ਕਰਤਾਰਪੁਰ ਸਾਹਿਬ ਵਾਲਾ ਲਾਂਘਾ ਆ ਉਹ ਸ਼ੁਰੂ ਹੋਵੇਗਾ।
ਹੂੰ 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 ਉਹ ਸ਼ਰਧਾਲੂਆਂ ਲਈ, ਸੰਗਤਾਂ ਲਈ ਖੁੱਲ੍ਹੇ। ਖੈਰ ਵਾਕਈ ਮਝੈਲਾਂ ਦੇ ਇਰਦ ਗਿਰਦ ਬਹੁਤ ਕੁਛ ਹੈ ਤੇ ਮਝੈਲ ਰੇਤ ਦੇ ਫੱਕ ਉਡਾ ਦੇਣਗੇ, ਇੱਕ ਵੱਖਰੀ ਪੰਕਤੀ ਵੀ ਹੈ, ਇਤਿਹਾਸਿਕ ਪੰਕਤੀ। ਖੈਰ ਕਰਤਾਰਪੁਰ ਸਾਹਿਬ ਦਾ ਲਾਂਘਾ ਇੰਨੀ ਦਿਨੀ ਚਰਚਾ ਦੇ ਵਿੱਚ ਵੀ ਹੈ ਤੇ ਵੇਖਣ ਵਾਲੀ ਗੱਲ ਹੈ ਕਿ ਭਾਰਤ ਸਰਕਾਰ ਹੁਣ ਕਦੋਂ ਇਸ ਸੰਬੰਧੀ ਫੈਸਲਾ ਲੈਂਦੀ ਹੈ। ਸੰਗਤਾਂ ਦੇ ਵਿੱਚ ਉਡੀਕ ਵੱਡੇ ਪੱਧਰ ਉੱਤੇ। ਖੈਰ ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਅੱਜ ਦੇ ਇਸ ਅਹਿਮ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜਿਹੜੀ ਵਧੇਰੇ ਜਾਣਕਾਰੀ ਲਈ, ਸਾਰੇ ਪ੍ਰੋਗਰਾਮ ਲਈ, ਸੰਵਾਦ ਲਈ ਜੁੜੇ ਸਨ ਉੱਘੇ ਸਿੱਖ ਚਿੰਤਕ ਤੇ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਜੀ, ਵਕਤ ਦਿੱਤਾ, ਧੰਨਵਾਦ।
e-mission punjabi ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
E mission Punjabi.